ਤੁਹਾਡੇ ਕੋਲ 70 ਰੁਪਏ ਹੈਗੇ?
ਲਓ ਚੁੱਕੋ ₹70।
ਭਾਜੀ, ਅੱਜ ਆਪਾਂ ਤੁਹਾਨੂੰ ਖਵਾਵਾਂਗੇ ਅੰਮ੍ਰਿਤਸਰ ਦੀ ਸਪੈਸ਼ਲ ਪਾਲਕ ਪਨੀਰ ਵਾਲੀ ਥਾਲੀ, ਉਹ ਵੀ ਘਰ ਦੇ ਮੱਖਣ ਵਾਲੀ। ਹੁਣੇ ਚੈੱਕ ਕਰਿਓ ਜੀ, 70 ਰੁਪਏ ਚ ਆਂਦਾ ਕੀ ਕੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਐਲੋ ਭਾਜੀ, 70 ਰੁਪਏ ਦੇ ਲਾ ਦਿਓ ਜੀ ਸਾਡੀ ਸਪੈਸ਼ਲ ਪਾਲਕ ਪਨੀਰ ਵਾਲੀ ਥਾਲੀ।
ਆ ਲਓ ਜੀ, ਆ ਲਓ। ਤੇ ਆ ਵੇਖੋ, ਆ ਗਈ ਆਪਣੀ ਪਾਲਕ, ਠੀਕ ਹੈ ਜੀ।
ਇਹ ਭਾਜੀ, ਤੁਸੀਂ ਸਾਰਾ ਫਰੈਸ਼ ਹੀ ਬਣਾਉਂਦੇ ਹੋ?
ਸਾਰਾ ਭਾਜੀ ਲਾਈਵ ਬਣਦਾ, ਫਰੈਸ਼ ਬਣਦਾ, ਬਣਾ ਕੇ ਕੁਛ ਨਹੀਂ ਰੱਖਦੇ ਆਪਾਂ। ਮਤਲਬ ਜੋ ਚੀਜ਼ ਬਣਾਉਣ ਵਾਲੀ ਜੋ ਬਣੀ ਹੈ ਉਹ ਬਣੀ ਰਹੂਗੀ, ਕਿਉਂਕਿ ਰਾਜਮਾ ਹੋ ਗਏ, ਛੋਲੇ ਹੋ ਗਏ, ਉਹ ਬਣਾ ਕੇ ਰੱਖਣੇ ਪੈਂਦੇ ਨੇ।
ਹਾਂਜੀ।
ਹੁਣ ਜੋ ਚੀਜ਼ ਲਾਈਵ ਮੇਕਿੰਗ ਬਣ ਸਕਦੀ ਹੈ ਉਹ ਆਪਾਂ ਬਣਾਵਾਂਗੇ ਇੱਥੇ। ਸ਼ੇਅਰ ਕਰ ਦੋ ਤੇ ਨਾਲੇ ਖਾਣ ਵਾਸਤੇ ਆ ਜਾਓ ਪਨੀਰ ਵਾਲੀ ਥਾਲੀ। ਪਨੀਰ 'ਚ ਵੀ ਆਪਸ਼ਨ ਹੈਗੀ ਜੇ, ਇਹ ਨਹੀਂ ਕਿ ਪਾਲਕ ਪਨੀਰ ਦੇਵਾਂਗੇ ਤੁਹਾਨੂੰ, ਮਟਰ ਪਨੀਰ ਵੀ ਹੁੰਦਾ ਜੇ ਤੇ ਪਨੀਰ ਦੀ ਭੁਰਜੀ ਵੀ ਹੁੰਦੀ ਜੇ।
ਅੱਛਾ, ਆਪਸ਼ਨ ਹੈਗੀ ਹੈ ਤੁਹਾਡੇ ਕੋਲ।
ਆਪਸ਼ਨ ਹੈਗੀ ਪਨੀਰ 'ਚ ਵੀ, ਉਹ ਤੁਸੀਂ ਜਿਹੜੀ ਲੈਣੀ ਹੈ ਉਹ ਲੈ ਸਕਦੇ ਹੋ ਤੇ ਉਹਦੇ ਨਾਲ ਇੱਕ ਸਬਜ਼ੀ ਹੋਰ ਆਊਗੀ ਜੇ, ਉਹ ਤੁਹਾਨੂੰ ਪੂਰੀ ਥਾਲੀ ਆਪਾਂ ਲਾ ਕੇ ਦਿਖਾਉਂਦੇ ਆ। ਆਹ ਵੇਖੋ ਜੀ, ਫਰੈਸ਼ ਡੇਅਰੀ ਵਾਲਾ ਪਨੀਰ ਹੈਗਾ ਜੇ। ਸ਼ਾਮ ਨੂੰ ਬਾਏ ਕਰਦੇ ਆ, ਭਾਵੇਂ ਕੋਈ ਨਾਲ ਜਿਹਨੇ ਚੱਲਣਾ ਮੇਰੇ ਨਾਲ ਚੱਲ ਵੀ ਲਿਓ, ਕੋਈ ਚੱਕਰ ਨਹੀਂ।
ਅੱਛਾ, ਸੋਇਆ ਪਨੀਰ ਨਹੀਂ ਹੈਗਾ ਨਾ?
ਭਾਈ ਸੋਇਆ ਕੋਈ ਲੈ ਕੇ ਨਹੀਂ ਆਉਂਦੇ ਆਪਾਂ। ਆਹ ਵੇਖੋ, ਆਹ ਖੁੱਲੇ ਦਿਲ ਨਾਲ।
ਉਹ ਵਾਹ ਜੀ।
ਠੀਕ ਹੈ ਜੀ। ਹੁਣ ਇਹ 'ਚ ਪਾਲਕ ਗਾਇਬ ਹੋ ਜਾਣੀ ਜੇ, ਪਨੀਰ ਹੀ ਪਨੀਰ ਦਿਖਣਾ ਜੇ।
ਉਹ ਭਾਜੀ, ਇੰਨਾ ਬੜਾ ਪਨੀਰ!
ਹਾਂਜੀ ਜੀ, ਆ ਸਾਰਾ ਕੁਝ ਆਪਣੇ ਕੋਲ ਬਣਦਾ ਜੀ ਲਾਈਵ, ਠੀਕ ਹੈ ਜੀ। ਔਰ ਆਪਾਂ ਬਣਾਉਂਦੇ ਹਾਂ ਥੋੜਾ ਥੋੜਾ ਸਮਾਨ, ਜੋ ਆਪਾਂ 11-12 ਵਜੇ ਆਈਏ ਤੇ 4 ਵਜੇ ਤੱਕ ਆਪਣੇ ਘਰ ਚਲੇ ਜਾਈਏ। ਜੋ ਜ਼ਿਆਦਾ ਸਮਾਨ ਬਣਦਾ ਨਾ ਵੱਡੇ ਪਤੀਲਿਆਂ 'ਚ, ਉਹ ਸਿਰਫ ਲੰਗਰ 'ਚ ਬਣਦਾ ਸਵਾਦ, ਬਾਕੀ ਕਿਤੇ ਹੋਰ ਨਹੀਂ ਬਣਦਾ ਜੇ। ਮੈਂ ਸੱਚ ਗੱਲ ਦੱਸਾਂ ਜੇ, ਜੋ ਸਮਾਨ ਜੇ ਘਰ ਵਾਲਾ ਬਾਜ਼ਾਰ 'ਚ ਖਾਣਾ ਤੇ ਜਿੱਥੇ ਥੋੜਾ ਥੋੜਾ ਸਮਾਨ ਬਣਦਾ ਨਾ, ਥੋੜੀ ਥੋੜੀ ਕੁਆਂਟੀਟੀ 'ਚ 15-20 ਬੰਦਿਆਂ ਵਾਸਤੇ, 40 ਬੰਦਿਆਂ ਵਾਸਤੇ, ਉਹ ਹੁੰਦੀ ਰੋਟੀ ਸਵਾਦ, ਉਹ ਹੁੰਦੀ ਘਰ ਦੀ ਰੋਟੀ, ਠੀਕ ਹੈ ਜੀ। ਤੇ ਉੱਥੇ ਮੈਂ ਕਹਿੰਦਾ ਛਕਿਆ ਜ਼ਰੂਰ ਕਰੋ। ਤੇ ਜਿੱਥੇ ਪਤੀਲੇ ਭਰ ਭਰ ਕੇ ਮੈਂ ਕਹਿੰਦਾ ਪੂਰੇ ਟੱਬ ਆਉਂਦੇ ਨਾ, ਉਹ ਸਿਰਫ ਗੁਰੂ ਘਰ ਹੀ ਤੇ ਬਾਬੇ ਘਰ ਹੀ ਬਣ ਸਕਦਾ ਸਵਾਦ, ਕਿਤੇ ਹੋਰ ਨਹੀਂ ਬਣ ਸਕਦਾ। ਆਹ ਵੇਖੋ ਜੀ, ਤਾਜ਼ੇ ਤਾਜ਼ੇ ਫੁਲਕੇ ਤੁਹਾਡੇ ਸਾਹਮਣੇ ਬਣ ਰਹੇ ਨੇ, ਠੀਕ ਹੈ ਜੀ। ਆਪਣੇ ਕੋਲ ਰੋਟੀ ਨਹੀਂ ਹੁੰਦੀ ਢਾਬਿਆਂ ਵਾਂਗੂ, ਆਪਣੇ ਕੋਲ ਫੁਲਕੇ ਹੁੰਦੇ ਜੇ, ਠੀਕ ਹੈ ਜੀ। ਗਰਮ ਇੱਕ ਪਹਿਲਾਂ ਦੋ ਫੁਲਕੇ ਦੇਵਾਂਗੇ, ਫਿਰ ਦੋ ਫੁਲਕੇ ਦੇਵਾਂਗੇ, ਤਾਂ ਕਸਟਮਰ ਗਰਮ ਗਰਮ ਖਾਊਗਾ। ਜਿਵੇਂ ਘਰ ਰੋਟੀ ਬਣਦੀ ਉਵੇਂ ਖਾਊਗਾ ਕਸਟਮਰ ਸਾਡੇ ਕੋਲ। ਭਰਾਵਾਂ ਸਾਥ ਹੈਗਾ, ਅੰਮ੍ਰਿਤਸਰ ਵਾਸੀਆਂ ਸਾਥ ਹੈਗਾ, ਬਸ ਲੱਗੇ ਹੋਏ ਆ। ਇਹ ਹੈ ਕਿ ਵਧੀਆ ਖਵਾਉਣਾ ਤੇ ਸਸਤਾ ਖਵਾਉਣਾ। ਲੋਕੀ ਵਧੀਆ ਤੇ ਖਵਾ ਜਾਂਦੇ ਪਰ ਮਹਿੰਗਾ ਖਵਾਉਂਦੇ ਨੇ, ਹੋਰ ਰੁਪਏ ਨਹੀਂ ਖਾ ਪਾਉਂਦਾ ਨਾ, ਗੱਲ ਇਹ ਆ। ਹੁਣ ਪਨੀਰ ਤੇ ਕੋਈ ਰਕਸ਼ੇ ਵਾਲਾ ਬੰਦਾ ਖਾ ਨਹੀਂ ਸਕਦਾ ਰੋਜ਼। ਮੇਰੇ ਕੋਲ ਆਏ ਤੇ ਭਰਾ 70 ਰੁਪਏ ਦੇ ਰੱਜ ਕੇ ਖਾ ਕੇ ਜਾਏ। ਤੁਹਾਡੇ ਵਾਸਤੇ ਲਾਉਣ ਲੱਗੇ ਆਪਾਂ ਥਾਲੀ।
ਅੱਛਾ,
ਇਹ ਆ ਗਿਆ ਜੀ ਪਾਲਕ ਪਨੀਰ, ਠੀਕ ਹੈ। ਪਨੀਰ ਲੱਭ ਲੱਭ ਕੇ ਪਾਉਣਾ ਵਧੀਆ, ਮੈਂ ਕਹਿੰਦਾ ਪੂਰਾ ਪਨੀਰ ਨਾਲ ਭਰ ਦੇਣੀ ਹੈ।
ਕਿਆ ਬਾਤ ਹੈ ਜੀ।
ਹੁਣ ਜਿਵੇਂ ਕਿ ਇੱਥੇ ਆਪਾਂ ਸਬਜ਼ੀ ਪਾਵਾਂਗੇ ਇੱਕ ਆਲੂ ਦੀ।
ਅੱਛਾ, ਆਲੂ ਦੀ ਸਬਜ਼ੀ ਵੀ ਨਾਲ ਆਣੀ ਹੈ।
ਹਾਂ, ਆਲੂ ਲੈ ਲਓ, ਨਿਊਟਰੀ ਲੈ ਲਓ, ਰਾਜਮਾ ਲੈ ਲਓ, ਛੋਲੇ ਲੈ ਲਓ, ਜੋ ਮਰਜ਼ੀ ਲੈ ਲਓ, ਜੋ ਮਰਜ਼ੀ ਲਓ, ਆਪਸ਼ਨ ਹੈਗੀ ਆ।
ਅੱਛਾ, ਜੋ ਮਰਜ਼ੀ ਲਓ 70 ਰੁਪਏ ਵਿੱਚ। ਅੱਛਾ,
ਤੁਹਾਨੂੰ ਪਨੀਰ ਦੀ ਭੁਰਜੀ ਵੀ ਦਿਖਾ ਦਈਏ ਤੁਹਾਡੇ ਦਰਸ਼ਕਾਂ ਨੂੰ।
ਕਿਆ ਬਾਤ।
ਆ ਲਓ ਜੀ, ਆਹ ਵੇਖੋ, ਚੈੱਕ ਕਰੋ, ਆਹ ਵੇਖੋ ਜੀ।
ਅੱਛਾ, ਪਨੀਰ ਦੀ ਭੁਰਜੀ ਵੀ ਥਾਲੀ ਵੀ 70 ਰੁਪਏ ਦੀ।
ਇਹ ਆ ਗਈ ਉੱਤੇ ਚਟਨੀ, ਠੀਕ ਹੈ ਜੀ।
ਠੀਕ।
ਕੋਈ ਤੀਜੀ ਸਬਜ਼ੀ ਮੰਗੇਗਾ ਉਹ ਵੀ ਦੇ ਦਾਂਗੇ, 10 ਰੁਪਏ ਵੱਧ ਬਸ।
ਅੱਛਾ, 10 ਰੁਪਏ ਵੱਧ ਦਿਓ ਤੇ ਤੀਜੀ ਸਬਜ਼ੀ ਲੈ ਜਾਓ।
ਹਾਂ, ਉਹ ਵੀ ਲੈ ਜਾਓ, ਕੋਈ ਚੱਕਰ ਨਹੀਂ। ਆਹ ਵੇਖੋ ਮਿਰਚ, ਗਾਜਰ, ਸ਼ਲਜਮ। ਹੁਣ ਆ ਗਰਮ ਗਰਮ ਦੋ ਫੁਲਕੇ ਆ ਗਏ ਜੀ, ਠੀਕ ਹੈ ਜੀ।
ਗਰਮ ਗਰਮ। ਹਾਂਜੀ
ਹੁਣ ਇੱਥੇ ਆਣਗੇ ਰਾਈਸ, ਖਤਮ ਹੋ ਗਏ ਜੀ ਆਲਮੋਸਟ।
ਹਾਂਜੀ।
ਇੱਥੇ ਨਾਲ ਰਾਈਸ ਵੀ ਆਉਣਗੇ। ਆ ਲਓ, ਜੇ ਜਿਹਨੇ ਰਾਈਸ ਨਹੀਂ ਲੈਣੇ, ਉਹ ਪੰਜ ਫੁਲਕੇ ਖਾ ਲੇ।
ਹਾਂਜੀ।
ਜਿਹਨੇ ਰਾਈਸ ਲੈਣੇ, ਉਹ ਚਾਰ ਫੁਲਕੇ ਖਾ ਲੇ। ਤੇ ਜੇ ਇੱਕ ਮਿੰਟ ਰੁਕ ਜਾਓ, ਉਹ ਪੰਜ ਫੁਲਕੇ ਖਾ ਲੇਗਾ।
ਅੱਛਾ, ਜਿਹਨੇ ਰਾਈਸ ਨਹੀਂ ਲੈਣੇ, ਜੇ ਰਾਈਸ ਨੇ ਪੰਜ ਫੁਲਕੇ ਖਾ ਲਏ, ਜਿਹਨੇ ਰਾਈਸ ਲੈਣੇ ਚਾਰ ਫੁਲਕੇ ਖਾ ਲਏ।
ਹਾਂਜੀ। ਹਾਂਜੀ, ਆਹ ਲੱਸੀ ਦਾ ਗਲਾਸ ਆ ਗਿਆ ਨਾਲ ਫ੍ਰੀ।
ਲੋ, ਲੱਸੀ ਦਾ ਗਲਾਸ ਫ੍ਰੀ।
ਲੱਸੀ ਆਪਣੇ ਕੋਲ ਫ੍ਰੀ ਰਹਿੰਦੀ ਹੈ। ਮੱਕੀ ਦੀ ਰੋਟੀ ਸਾਗ ਨਾਲ ਲੱਸੀ ਫ੍ਰੀ ਹੈਗੀ ਜੇ, ਤੇ ਇਹਦੇ ਨਾਲ ਹੀ ਫ੍ਰੀ ਹੈਗੀ ਜੇ।
ਹਾਂਜੀ,
ਉੱਤੇ ਆ ਗਿਆ ਚਿੱਟਾ ਘਰ ਦਾ ਮੱਖਣ।
ਕੀ ਬਾਤ ਹੈ ਜੀ।
ਪੂਰੇ ਪੰਜੋ, ਮੈਂ ਕਹਿੰਦਾ ਭਲਵਾਨ। ਆ ਹੈਗੀ ਜੇ ਅੰਮ੍ਰਿਤਸਰ ਦੀ ਸਭ ਤੋਂ ਸਸਤੀ ਥਾਲੀ, ਪਾਲਕ ਪਨੀਰ ਵਾਲੀ ਜਾਂ ਪਨੀਰ ਵਾਲੀ ਕਹਿ ਲਓ।
ਹਾਂਜੀ।
ਚੈਲੰਜ ਹੈਗਾ ਜੇ, ਇੰਨੇ ਰੁਪਏ ਦੇ ਓਵਰਲੋਡ ਕੋਈ ਚੀਜ਼ ਦੇ ਦੇ ਇੰਨੀ ਭਰ ਕੇ, ਤੇ ਫ੍ਰੀ ਥਾਲੀ ਖਾ ਜਾਓ ਮੇਰੇ ਕੋਲ ਆ ਕੇ ਜਦੋਂ ਮਰਜ਼ੀ।
ਹਾਂ। ਹਾਂ, ਫ੍ਰੀ ਥਾਲੀ ਕਾ ਪ੍ਰਾਈਸ ਕੀ ਹੋਣਾ, ਦੱਸੋ ਪਹਿਲੇ।
ਸਿਰਫ ₹70। ਆਪਣੀ ਦੁਕਾਨ ਦਾ ਨਾਮ ਢਿੱਡ ਫੁੱਲ, ਹੁਣ ਲੋਕੀ ਜਾਣਦੇ ਨੇ ਬਾਬਾ ਜੀ ਸਾਗ ਵਾਲੇ। ਤੇ ਮੋਬਾਈਲ ਨੰਬਰ ਹੈਗਾ ਜੀ 6361067154।